ਨਾਭਾ ਦੇ ਸਰਕਾਰੀ ਹਸਪਤਾਲ 'ਚ ਬਾਰਿਸ਼ ਕਾਰਨ ਛੱਤਾਂ 'ਚੋਂ ਚੱਲੇ ਫੁਹਾਰੇ।
ਸਾਰਾ ਚੋ ਰਿਹਾ, ਬੁਰਾ ਹਾਲ ਆ ਨਾਭੇ ਦਾ ਸਿਵਲ ਹਸਪੀਟਲ ਦਾ। ਮਰੀਜ਼ ਦੇਖ ਲਓ ਤੁਸੀਂ, ਸਾਰੇ ਬਾਹਰੇ ਖੜ੍ਹੇ ਨੇ। ਇਹਦਾ ਕੋਈ ਕਰਨਾ ਚਾਹੀਦਾ ਭਗਵੰਤ ਮਾਨ ਸਾਹਿਬ ਨੂੰ।
ਮਰੀਜ਼ਾਂ ਦੇ ਬੈੱਡਾਂ ਦੇ ਉੱਤੇ ਪਈਆਂ ਪਾਣੀ ਦੀਆਂ ਬੌਛਾਰਾਂ।
ਉੱਥੋਂ ਚੋਣ ਦੇ ਕਾਰਨ ਬਹੁਤ ਦਿੱਕਤ ਆਈ ਸਾਨੂੰ, ਬਹੁਤ ਮਰੀਜ਼ ਤੰਗ ਨੇ ਜੀ ਉਰੇ।
ਹਸਪਤਾਲ ਦੇ ਕੋਨੇ-ਕੋਨੇ ਵਿੱਚ ਛੱਤਾਂ ਰਾਹੀਂ ਪਾਣੀ ਟਪਕਣ ਕਾਰਨ ਮਰੀਜ਼ ਹੋਏ ਪਰੇਸ਼ਾਨ।
ਜਿਹੜੇ ਹਸਪੀਟਲ ਦੇ ਵਿੱਚ ਡਾਕਟਰ ਹੀ ਸੇਫ ਨਹੀਂ, ਉੱਥੇ ਮਰੀਜ਼ ਕਿੱਥੋਂ ਸੇਫ ਰਹਿਣਗੇ? ਠੀਕ ਹੈ ਨਾ? ਇੱਥੇ ਬੂੰਦਾਬਾਂਦੀ ਹੋ ਰਹੀ ਹੈ, ਮੇਰੇ ਹਿਸਾਬ ਨਾਲ ਤਾਂ ਵੀ ਇਹਦਾ ਬੁਰਾ ਹਾਲ ਹੀ ਹੈ ਜੀ।
ਹਸਪਤਾਲ ਦੀ ਖਸਤਾ ਹਾਲਤ ਹੋਣ ਕਾਰਨ ਮਰੀਜ਼ਾਂ ਦੀ ਜਾਨ ਖਤਰੇ 'ਚ।
बैठने की भी जगह नहीं है यहाँ पे, छत टपक रही है।
ਮਰੀਜ਼ ਆਪਣਾ ਬੈੱਡ ਪਾਣੀ ਵਾਲੀ ਥਾਂ ਤੋਂ ਸੁੱਕੀ ਜਗ੍ਹਾ ਤੇ ਲੈ ਕੇ ਜਾਣ ਲਈ ਹੋਏ ਮਜਬੂਰ।
ਆਮ ਜਨਤਾ ਦੇ ਹਾਲਾਤ ਕਿੱਦਾਂ ਸੁਧਰਨਗੇ ਜਦੋਂ ਹਸਪਤਾਲਾਂ ਦੀ ਆਪਣੇ ਹਾਲਾਤ ਮਾੜੇ ਨੇ।
ਮਰੀਜ਼ਾਂ ਨੇ punjab sarkar ਨੂੰ ਕੀਤੀ ਅਪੀਲ, ਹਸਪਤਾਲ ਵੱਲ ਦਿੱਤਾ ਜਾਵੇ ਧਿਆਨ, ਨਹੀਂ ਵਾਪਰ ਸਕਦਾ ਹੈ ਵੱਡਾ ਹਾਦਸਾ।
ਪੇਸ਼ੈਂਟ ਨੂੰ ਸਮੱਸਿਆ ਇਹ ਤੋਂ ਉੱਤੇ ਚੋਂਦਾ ਹੈ ਉਹਨਾਂ ਦੇ, ਕਦੇ ਬੈੱਡ ਉੱਧਰ ਖਿੱਚੋ, ਕਦੇ ਇੱਧਰ ਖਿੱਚੋ।
ਹਸਪਤਾਲ ਦੀ ਬਿਲਡਿੰਗ ਹੈ, ਬਹੁਤ ਪੁਰਾਣੀ ਹੈ, ਇੱਕ ਸੌ ਪੱਚੀ ਸਾਲ ਪੁਰਾਣੀ ਹੈ। ਇਸ ਦੀਆਂ ਅਸੀਂ ਛੱਤਾਂ ਚੁੱਤਾਂ ਸਾਫ਼ ਕੀਤੀਆਂ ਪਹਿਲਾਂ ਵੀ, ਬਾਰਿਸ਼ ਤੋਂ ਪਹਿਲਾਂ ਵੀ, ਪਰ ਹੁਣ ਇੰਨੀ ਮੀਂਹ ਦੀ ਝੜੀ ਲੱਗ ਰਹੀ ਹੈ ਅਤੇ ਪਾਣੀ ਕਿਤੋਂ ਵੀ ਚੋ ਸਕਦਾ ਅਤੇ ਬਾਕੀ ਅਸੀਂ ਰਿਪੇਅਰ ਵਾਸਤੇ ਲਿਖ ਕੇ ਦਿੱਤਾ, ਰਿਪੇਅਰ ਕਰਾਈ ਵੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ। ਨਾਭਾ ਦਾ ਜੋ ਸਰਕਾਰੀ ਹਸਪਤਾਲ ਹੈ ਉਹ ਖੁਦ ਹੀ ਬਿਮਾਰ ਹੈ। ਜਿਹੜਾ ਮਰੀਜ਼ ਇਸ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਲਈ ਆਂਦਾ ਹੈ ਉਹ ਹੋਰ ਜ਼ਿਆਦਾ ਬਿਮਾਰ ਹੋ ਜਾਂਦਾ ਹੈ, ਕਿਉਂਕਿ ਹਸਪਤਾਲ ਦੀਆਂ ਛੱਤਾਂ ਦੇ ਰਾਹੀਂ ਪਾਣੀ ਟਪਕ ਰਿਹਾ ਹੈ। ਇਸ ਦੇ ਨਾਲ ਹੀ ਹਸਪਤਾਲ ਦੇ ਕੋਨੇ-ਕੋਨੇ ਦੇ ਵਿੱਚ ਪਾਣੀ ਭਰ ਗਿਆ ਹੈ, ਜਿਸ ਦੇ ਨਾਲ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਰੀਜ਼ ਆਪਣਾ ਬੈੱਡ ਗਿੱਲੀ ਜਗ੍ਹਾ ਤੋਂ ਸੁੱਕੀ ਜਗ੍ਹਾ ਤੇ ਲੈ ਕੇ ਜਾਣ ਲਈ ਮਜਬੂਰ ਹੋ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਦੀ ਜਾਨ ਖਤਰੇ ਦੇ ਵਿੱਚ ਵੀ ਹੈ। ਜੇਕਰ ਅਜਿਹਾ ਚੱਲਦਾ ਰਿਹਾ ਤਾਂ ਉਹਨਾਂ ਦੀਆਂ ਮੁਸ਼ਕਿਲਾਂ ਦੇ ਵਿੱਚ ਹੋਰ ਵਾਧਾ ਹੋ ਸਕਦਾ ਹੈ। ਪੂਰੇ ਹਸਪਤਾਲ ਦੇ ਵਿੱਚ ਪਾਣੀ ਛੱਤਾਂ ਤੋਂ ਲੀਕ ਹੋ ਰਿਹਾ ਹੈ, ਜਿਸ ਦੇ ਕਾਰਨ ਲੋਕ ਬਹੁਤ ਪਰੇਸ਼ਾਨ ਹੋ ਰਹੇ ਨੇ ਤੇ ਬੇਬਸ ਨੇ। ਇਸ ਦੇ ਨਾਲ ਹੀ ਗੱਲ ਕੀਤੀ ਜਾਵੇ ਤਾਂ ਓਪੀਡੀ, ਐਮਰਜੈਂਸੀ, ਮਰਦਾਨਾ ਵਾਰਡ ਤੇ ਬਲੱਡ ਬੈਂਕ ਵਿੱਚ ਪਾਣੀ ਦੀਆਂ ਬੌਛਾਰਾਂ ਪੈ ਰਹੀਆਂ ਨੇ। ਜੇਕਰ ਅਜਿਹਾ ਹੀ ਚੱਲਦਾ ਰਿਹਾ ਤਾਂ ਮਰੀਜ਼ਾਂ ਦੀ ਹਾਲਤ ਹੋਰ ਖਰਾਬ ਹੋ ਸਕਦੀ ਹੈ, ਹੋਰ ਵੀ ਜ਼ਿਆਦਾ ਬਿਮਾਰ ਹੋ ਸਕਦੇ ਨੇ। ਇਸ ਮੌਕੇ ਤੇ ਸਰਕਾਰੀ ਹਸਪਤਾਲ ਵਿੱਚ ਆਏ ਮਰੀਜ਼ਾਂ ਦੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਨਾਭਾ ਸਰਕਾਰੀ ਹਸਪਤਾਲ ਦੀ ਹਾਲਤ ਬਹੁਤ ਖਸਤਾ ਹੋ ਗਈ ਹੈ। ਜਦੋਂ ਵੀ ਬਾਰਿਸ਼ ਹੁੰਦੀ ਹੈ, ਹਸਪਤਾਲ ਦੀਆਂ ਛੱਤਾਂ ਤੋਂ ਪਾਣੀ ਟਪਕਣ ਲੱਗ ਜਾਂਦਾ ਹੈ ਤੇ ਪੂਰਾ ਹਸਪਤਾਲ ਹੈ ਜੋ ਜਲਥਲ ਹੋ ਜਾਂਦਾ ਹੈ। ਇਸ ਦੇ ਨਾਲ ਉਹਨਾਂ ਨੂੰ ਤੇ ਮਰੀਜ਼ਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਹਨਾਂ ਦੀ ਜਾਨ ਤੇ ਖਤਰਾ ਵੀ ਵੱਧ ਰਿਹਾ ਹੈ ਤੇ ਬਿਮਾਰੀਆਂ ਵੀ ਵੱਧ ਸਕਦੀਆਂ ਨੇ। ਮਰੀਜ਼ਾਂ ਨੇ punjab sarkar ਨੂੰ ਅਪੀਲ ਕੀਤੀ ਹੈ ਕਿ ਸਰਕਾਰੀ ਹਸਪਤਾਲ ਦੀ ਖਸਤਾ ਹਾਲਤ ਦੇ ਉੱਪਰ ਵੀ ਧਿਆਨ ਦਿੱਤਾ ਜਾਵੇ, ਇਸ ਨੂੰ ਠੀਕ ਕਰਵਾਇਆ ਜਾਵੇ, ਜੋ ਲੀਕੇਜ ਵੱਧਦੀ ਜਾ ਰਹੀ ਹੈ ਉਸ ਨੂੰ ਠੀਕ ਕੀਤਾ ਜਾਵੇ ਤਾਂ ਜੋ ਮਰੀਜ਼ਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਏ।
ਸਿਵਲ ਹਸਪੀਟਲ ਖੜ੍ਹੇ ਹਾਂ ਜੀ। ਇਹ ਸਾਰਾ ਚੋ ਰਿਹਾ, ਬੁਰਾ ਹਾਲ ਆ ਨਾਭੇ ਦਾ ਸਿਵਲ ਹਸਪੀਟਲ ਦਾ। ਮਰੀਜ਼ ਦੇਖ ਲਓ ਤੁਸੀਂ, ਸਾਰੇ ਬਾਹਰੇ ਖੜ੍ਹੇ ਨੇ। ਇਹਦਾ ਕੋਈ ਕਰਨਾ ਚਾਹੀਦਾ ਭਗਵੰਤ ਮਾਨ ਸਾਹਿਬ ਨੂੰ। ਦੇਖੋ ਤੁਹਾਡੇ ਸਾਹਮਣੇ ਹਾਲਾਤ ਕੈਸੇ ਨੇ, ਸਾਰੇ ਸੱਤਾਂ ਚੋ ਰਹੇ।
ਪੇਸ਼ੈਂਟ ਨੂੰ ਕੀ ਅ, ਅ, ਸਮੱਸਿਆ ਆ ਰਹੀ ਹੈ ਇੱਥੇ?
ਪੇਸ਼ੈਂਟ ਨੂੰ ਸਮੱਸਿਆ ਇਹ ਤੋਂ ਉੱਤੇ ਚੋਂਦਾ ਹੈ ਉਹਨਾਂ ਦੇ, ਕਦੇ ਬੈੱਡ ਉੱਧਰ ਖਿੱਚੋ, ਕਦੇ ਇੱਧਰ ਖਿੱਚੋ, ਹੈ ਨਾ ਜੀ।
ਹੂੰ ਹੂੰ
ਇਹ ਸਾਰਾ ਕੁਛ ਇੱਕਣ ਹਾਲਾਤ ਦੇਖੋ ਤੁਸੀਂ ਆਪ ਵੀ ਕੈਸੇ ਨੇ।
ਤੁਸੀਂ ਕਿਹਨੂੰ ਲੈ ਕੇ ਆਏ ਸੀਗੇ?
ਮੈਂ ਮੇਰੀ ਸਾਲੀ ਨੂੰ ਲੈ ਕੇ ਆਇਆ ਸੀਗਾ ਜੀ, ਉਹਨਾਂ ਦਾ ਲੱਤ ਦਾ ਆਪਰੇਸ਼ਨ ਹੋਣਾ, ਉਹਦੇ ਕਰਕੇ ਹੁਣ ਆਪਰੇਸ਼ਨ ਥੀਏਟਰ 'ਚ ਨੇ ਉਹ।
ਹੂੰ। ਸਾਰੀ ਹਸਪਤਾਲ ਦਾ ਚੋਰ ਆ, ਫਿਰ ਤੁਹਾਨੂੰ ਕਿੱਥੇ ਪਾਉਂਗੇ ਬੈੱਡ, ਕਿੱਥੇ ਲਓਗੇ ਤੁਸੀਂ?
ਇਹ ਹੁਣ ਦੇਖਾਂਗੇ ਜੀ, ਹੁਣ ਇਹ ਆਪੇ ਕਰਨਗੇ। ਆਹ ਪਿਆ ਸਾਡਾ ਸਮਾਨ ਦੇਖੋ, ਹੁਣ ਦੇਖਦੇ ਹਾਂ ਵੀ ਕਿਵੇਂ ਕਰਦੇ ਨੇ ਡਾਕਟਰ ਸਾਹਿਬ, ਕਿਵੇਂ ਕਿੱਥੇ ਪਾਉਂਦੇ ਨੇ, ਕੀ ਕਰਦੇ ਨੇ।
ਹੂੰ। ਕੀ ਲੱਗਦਾ ਹਾਲਾਤ ਤਾਂ ਸੁਧਰਨੇ ਚਾਹੀਦੇ ਨੇ ਹਸਪਤਾਲ ਦੇ?
ਬਿਲਕੁਲ ਸੁਧਰਨੇ ਚਾਹੀਦੇ ਨੇ, ਜਿਸ ਹਿਸਾਬ ਨਾਲ ਹਾਲਾਤ ਨੇ। ਦੇਖੋ ਤੁਹਾਡੇ ਸਾਹਮਣੇ, ਅਗਲਾ ਕੀ ਕਰ ਸਕਦਾ ਕੀ ਨਹੀਂ, ਹੈ ਨਾ। ਅਗਲਾ ਐਡੀ ਦੂਰੋਂ ਆਉਂਦਾ, ਪੇਸ਼ੈਂਟ ਆਉਂਦਾ ਜਾਂ ਜਾਂ ਹਾਲਾਤ ਦੇਖੋ ਤੁਸੀਂ ਕਿਵੇਂ ਬਣੇ ਹੋਏ ਨੇ, ਸਾਰੇ ਪਾਣੀ ਓ ਪਾਣੀ, ਛੱਤਾਂ ਚੋ ਰਹੀਆਂ ਨੇ ਆਪਣਾ।
ਮੇਰੇ ਡੈਡੀ ਦਾਖਲ ਨੇ ਜੀ।
ਜਿਹੜੇ ਹਾਲਾਤ ਨੇ ਕਿਸ ਤਰ੍ਹਾਂ ਦੇ ਨੇ ਇੱਥੇ ਸਰਕਾਰੀ ਹਸਪਤਾਲ?
ਬਹੁਤ ਬੁਰੀ ਹਾਲਤ ਆ ਜੀ, ਬਹੁਤ ਜ਼ਿਆਦਾ ਬੁਰੀ ਹਾਲਤ ਆ। ਪਹਿਲਾਂ ਡੈਡੀ ਉੱਥੇ ਦਾਖਲ ਸੀਗਾ ਜੀ, ਉੱਥੋਂ ਚੋਣ ਦੇ ਕਾਰਨ ਬਹੁਤ ਦਿੱਕਤ ਆਈ ਸਾਨੂੰ, ਬਹੁਤ ਮਰੀਜ਼ ਤੰਗ ਨੇ ਜੀ ਉਰੇ। ਜਦੋਂ ਦੇਖੋ ਜੀ ਇਹ ਹਸਪਤਾਲ ਦੀ ਇਹ ਹਾਲਤ ਨੇ, ਆਮ ਜਨਤਾ ਕੀ ਕਰੂਗੀ ਫਿਰ? ਆਮ ਜਨਤਾ ਦੇ ਹਾਲਾਤ ਕਿੱਦਾਂ ਸੁਧਰਨਗੇ ਜਦੋਂ ਹਸਪਤਾਲਾਂ ਦੀ ਆਪਣੇ ਹਾਲਾਤ ਮਾੜੇ ਨੇ? ਜਿੱਥੇ
ਜਿਹੜੇ ਇੱਥੇ ਮਰੀਜ਼ ਸੀ ਉਹ ਕਿੱਥੇ ਗਏ ਫਿਰ?
ਉਹ ਮਰੀਜ਼ ਸਾਰੇ ਇੱਧਰ ਉੱਧਰ ਹੋ ਗਏ, ਕੋਈ ਪ- ਕੁਝ ਥੱਲੇ ਪਏ, ਕੁਝ ਪਟਿਆਲੇ ਰੈਫਰ ਕਰਤੇ, ਉਹਦੇ ਕਰਕੇ ਫਿਰ ਆਹ ਚੂਨ ਕਰਕੇ ਗੱਲ ਆ ਜੀ। ਇੱਥੇ ਤਾਂ ਜ਼ਿਆਦਾ ਬਿਮਾਰ ਹੋ ਰਹੇ ਨੇ ਇਸ ਇਹ ਹਾਲਤ ਦੇਖ ਕੇ ਤਾਂ ਇਹਨਾਂ ਦਾ ਜ਼ਿਆਦਾ ਹੁਣ ਪੋਚਾ ਵੀ ਲੱਗਦਾ ਹੈਗਾ, ਨਾਲ ਦੀ ਨਾਲ ਗੰਦਗੀ ਪੈ ਜਾਂਦੀ, ਉਹਦੇ ਕਰਕੇ ਜ਼ਿਆਦਾ ਮਰੀਜ਼ ਤਾਂ ਇੱਥੇ ਠੀਕ ਥੋੜ੍ਹੀ ਹੋਊਗਾ, ਉਹਦਾ ਜ਼ਿਆਦਾ ਬਿਮਾਰ ਹੋ ਰਿਹਾ ਜੀ।
ਕਦੋਂ ਤੋਂ ਕਦੋਂ ਤੋਂ ਇਹ ਹਾਲਾਤ ਨੇ?
ਸਰਕਾਰ ਹੈ। ਇਹ ਜਿੱਦਣ ਦਾ ਮੀਂਹ ਪੈ ਰਿਹਾ ਜੀ, ਹਾਂ, ਉਸ ਟਾਈਮ ਤੋਂ ਉੱਧਰ ਦੀ ਚੂਰਿਆ ਜੀ ਇਹ।
ਉਸ ਦਿਨ ਤੋਂ। ਅਜੇ ਤਾਂ ਬਾਰਿਸ਼ ਵੀ ਨਹੀਂ ਇੰਨੀ ਪਈ, ਆਪਣੇ ਤਾਂ ਬਹੁਤ ਘੱਟ ਬਾਰਿਸ਼ ਹੈ, ਜੇ ਜ਼ਿਆਦਾ ਪੈਣ ਲੱਗੇ ਫਿਰ ਸਾਰੀ ਅ, ਪਾਣੀ।
ਬਹੁਤ ਫਿਰ ਤਾਂ ਜੀ ਬਹੁਤ ਬੁਰਾ ਹਾਲ ਹੋ ਜਾਣਾ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਣਾ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਸਰ, ਚਲੋ ਹੋਰ ਤਾਂ ਹਾਲਾਤ ਨਹੀਂ ਸੁਧਰਦੇ, ਸ- ਅ, ਹਸਪਤਾਲਾਂ ਦੇ ਤਾਂ ਹਾਲਾਤ ਸੁਧਰਨੇ ਚਾਹੀਦੇ ਨੇ। ਮਰੀਜ਼ ਆਪਣਾ ਇਲਾਜ ਕਰਾਉਣਾ ਆਉਂਦਾ ਤਾਂ ਆਉਂਦਾ ਜੀ ਇੱਥੇ, ਜਦੋਂ ਮਰੀਜ਼ ਹੀ ਇੱਥੇ ਸੈੱਟ ਉਹ ਨਹੀਂ ਹੈਗਾ ਜੀ, ਫਿਰ ਫਾਇਦਾ ਕੀ ਆ?
ਮੈਂ ਧਨੇਠਾ ਤੋਂ ਬੁਲਾਉਂਗਾ।
ਅ, ਅ, ਕੀ ਮਰੀਜ਼ ਤੁਹਾਡਾ ਇੱਥੇ ਐਡਮਿਟ ਆ? ਅ, ਜਿਵੇਂ ਮੀਂਹ ਪਾ ਪੈ ਰਿਹਾ, ਇੱਥੇ ਕਿੰਨਾ ਕੁ ਜਿਹੜਾ ਹੈਗਾ ਟਪਕ ਰਿਹਾ ਇੱਥੇ?
ਨਹੀਂ ਸਰ, ਜਿਹੜੇ ਜਿੱਥੇ ਹ- ਜਿਹੜੇ ਹਸਪੀਟਲ ਦੇ ਵਿੱਚ ਡਾਕਟਰ ਹੀ ਸੇਫ ਨਹੀਂ, ਉੱਥੇ ਮਰੀਜ਼ ਕਿੱਥੋਂ ਸੇਫ ਰਹਿਣਗੇ? ਠੀਕ ਹੈ ਨਾ? ਇੱਥੇ ਬੂੰਦਾਬਾਂਦੀ ਹੋ ਰਹੀ ਹੈ, ਮੇਰੇ ਹਿਸਾਬ ਨਾਲ ਤਾਂ ਵੀ ਇਹਦਾ ਬੁਰਾ ਹਾਲ ਹੀ ਹੈ ਜੀ। ਠੀਕ ਹੈ ਜੀ। ਉਧਰ ਐਮਰਜੈਂਸੀ ਦੇ ਵਿੱਚ ਬੜਾ ਬੁਰਾ ਹਾਲ ਹੈ ਜੀ। ਠੀਕ ਹੈ ਜੀ। ਤੇ ਹੱਦੋਂ ਵੱਧ, ਯਾਨੀ ਕਿ ਕਹਿਣ ਦਾ ਮਤਲਬ ਕੀ ਹੈ ਵੀ ਬੇ ਬਾਹਲਾ ਹੀ ਜ਼ਿਆਦਾ ਬੇਤੁਕਾ ਕਹਿ ਨਹੀਂ ਸਕਦੇ।
ਇਹ ਸਾਰੀ ਹਸਪਤਾਲ ਇਹ ਚੋ ਰਿਹਾ ਕੀ ਲੱਗਦਾ?
ਨਹੀਂ, ਸਾਰੇ ਜਿੱਧਰ ਨੂੰ ਜਾਂਦੇ ਆ ਜੀ, ਸਾਰੇ ਪਾਸੇ ਤਿਪਕ ਤਿਪਕ ਹੋ ਰਹੀ ਹੈ ਸਾਰੇ ਪਾਸੇ ਜੀ।
ਹੂੰ
ਜ਼ਿਆਦਾ ਬੁਰਾ ਹਾਲ ਹੋਇਆ ਹੈ ਜੀ। ਇਹਨਾਂ ਮੁਸ਼ਕਲ ਤਾਂ ਐ ਜੀ, ਉਰੇ ਐ ਨਹੀਂ ਪਤਾ ਜਿਹੜਾ ਪੇਸ਼ੈਂਟ ਆ ਰਿਹਾ ਉਹਨੂੰ ਲੈ ਕੇ ਇਹਦਾ ਐ ਨਹੀਂ ਪਤਾ ਸਲਿੱਪ ਕਰ ਜੇ ਪੈਰ।
ਕੀ ਮੁਸ਼ਕਿਲ ਕੀ ਆ ਰਹੀ ਤੁਹਾਨੂੰ? ਹੂੰ।
ਪਹਿਲੀ ਪੇਸ਼ੈਂਟ ਮਰੀਜ਼ ਆ ਤੇ ਉਸ ਤੋਂ ਬਾਅਦ ਚ ਉਹ ਜੇ ਪੈਰ ਸਲਿੱਪ ਕਰ ਗਿਆ ਤੇ ਨਾਲ ਵਾਲਾ ਵੀ ਨਾਲ ਡਿੱਗ ਸਕਦਾ। ਠੀਕ ਹੈ ਜੀ। ਇਹਦਾ ਕੋਈ ਨਾ ਕੋਈ ਪ੍ਰਬੰਧ ਹੋਣਾ ਚਾਹੀਦਾ ਜੀ।
ਬਿਸਤਰੇ ਵੀ ਚੇਂਜ ਕਰੇ, ਜਿਵੇਂ ਮ- ਮਰੀਜ਼ਾਂ ਨੇ ਬੈੱਡ ਵਗੈਰਾ ਇੱਧਰ ਉੱਧਰ ਕਰੇ ਆ ਜਿਵੇਂ?
ਹਾਂ, ਜਿਵੇਂ ਮੰਨ ਕੇ ਚੱਲੋ ਇੱਥੇ ਹੁਣ ਇਹ ਪੇਸ਼ੈਂਟ ਪਏ ਨੇ, ਸਾਨੇ ਪਹਿਲਾਂ ਦੋ ਬੈੱਡ ਚੇਂਜ ਕਰੇ ਨੇ, ਇਹਨੂੰ ਚੱਕ ਕੇ ਲਿਜਾਣ ਚ ਇੱਧਰੋਂ ਉੱਧਰ ਮੁਸ਼ਕਲ ਆਉਂਦੀ ਹੈ ਜੀ। ਠੀਕ ਹੈ ਜੀ।
ਠੀਕ।
ਬਾਕੀ ਜਿੱਥੇ ਇਹਨਾਂ ਦੀ ਸਟਿਚਿੰਗ ਵਗੈਰਾ ਹੋ ਰਹੀ ਆ, ਉੱਥੇ ਉੱਥੇ ਪਾਣੀ ਪਾਣੀ ਹੋਇਆ ਪਿਆ ਜੀ। ਠੀਕ ਹੈ ਜੀ। ਉਹਨੂੰ ਵਿਚਾਰੇ ਨੂੰ ਕਦੇ ਬੈੱਡ ਨੂੰ ਇੱਧਰ ਨੂੰ ਕਰਦੇ ਨੇ ਵਿਚਾਰੇ ਉਹ ਕਦੇ।
बारिश आ रही है, कितनी मुश्किल आ रही है?
मुश्किल तो बहुत है सर, बैठने की भी जगह नहीं है यहाँ पे।
हम्म।
हाँ जी।
क्या हो रहा है ऊपर से?
छत टपक रही है।
अच्छा, आप
हाँ जी।
कितने समय से है?
मैं तो अभी सुबह भर्ती हुई हूँ इनको लेके, मुझे नहीं पता कितने समय से।
सुबह से जब आए हैं तभी से टपक रही।
हाँ जी, तभी से ऐसे है।
हम्म।
हाँ जी।
तो फिर अ, इलाज कैसे होगा आपका? जब पानी टपक रहा है तो आप बेड भी इधर उधर करना पड़ा रहा।
हाँ जी।
हम्म।
ਜਿਹੜਾ ਹਸਪਤਾਲ ਦੀ ਬਿਲਡਿੰਗ ਹੈ, ਬਹੁਤ ਪੁਰਾਣੀ ਹੈ, ਇੱਕ ਸੌ ਪੱਚੀ ਸਾਲ ਪੁਰਾਣੀ ਹੈ। ਇਸ ਦੀਆਂ ਅਸੀਂ ਛੱਤਾਂ ਚੁੱਤਾਂ ਸਾਫ਼ ਕੀਤੀਆਂ ਪਹਿਲਾਂ ਵੀ, ਬਾਰਿਸ਼ ਤੋਂ ਪਹਿਲਾਂ ਵੀ, ਪਰ ਹੁਣ ਇੰਨੀ ਮੀਂਹ ਦੀ ਝੜੀ ਲੱਗ ਰਹੀ ਹੈ ਅਤੇ ਪਾਣੀ ਕਿਤੋਂ ਵੀ ਚੋ ਸਕਦਾ ਹੈ। ਅਤੇ ਬਾਕੀ ਅਸੀਂ ਰਿਪੇਅਰ ਵਾਸਤੇ ਲਿਖ ਕੇ ਦਿੱਤਾ, ਰਿਪੇਅਰ ਕਰਾਈ ਵੀ ਹੈ।
ਕਿੰਨਾ ਟਾਈਮ ਹੋ ਗਿਆ ਲਿਖ ਕੇ ਦਿੱਤੇ?
ਸਾਨੂੰ ਪਿਛਲੇ ਮਹੀਨੇ ਅਸੀਂ ਵੀਹ ਦਿਨ ਹੋ ਗਏ ਅਸੀਂ ਉੱਪਰ ਡਿਪਾਰਟਮੈਂਟ 'ਚ ਰਿਪੇਅਰ ਵਾਸਤੇ ਗ੍ਰਾਂਟ ਵਾਸਤੇ ਲਿਖਿਆ ਸੀਗਾ, ਅਤੇ ਜਦੋਂ ਪੇਂਟ ਦਾ ਵੀ ਅਤੇ ਕੁਛ ਛੱਤਾਂ ਦੀ ਅਸੀਂ ਰਿਪੇਅਰ ਕਰਵਾਈ ਵੀ ਸੀ।
ਮਰੀਜ਼ਾਂ ਦੀ ਫੈਸਿਲਿਟੀ ਵਾਸਤੇ ਕੀ ਉਪਰਾਲੇ ਕਰ ਰਹੇ ਹੋ?
ਮਰੀਜ਼ਾਂ ਦੀ ਫੈਸਿਲਿਟੀ ਵਾਸਤੇ ਅਸੀਂ ਛੱਤਾਂ ਜਿਹੜੀਆਂ ਹੈਗੀਆਂ ਉੱਪਰ ਲਿਖ ਕੇ ਦਿੱਤਾ ਅਤੇ ਜਿੱਥੇ ਜਿੱਥੇ ਹੈਗਾ ਉੱਥੇ ਕਰਵਾ ਵੀ ਰਹੇ ਹਾਂ, ਰਿਪੇਅਰ ਕਰਵਾ ਵੀ ਰਹੇ ਹਾਂ ਖੁਦ।
ਜਿਵੇਂ ਹੁਣ ਕਾਫੀ ਚੋ ਰਿਹਾ, ਇਸ ਸੰਬੰਧੀ ਚ ਮਰੀਜ਼ ਕੋਈ ਬੈੱਡ ਉੱਧਰ ਲੈ ਕੇ ਜਾ ਰਿਹਾ, ਉੱਧਰ ਲੈ ਕੇ ਜਾ ਰਿਹਾ, ਪਰੇਸ਼ਾਨ ਤਾਂ ਹੋ ਰਿਹਾ ਮਰੀਜ਼, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ, ਹੁਣ ਅਸੀਂ ਜਿਹੜਾ ਆਪਣੇ ਲੈਵਲ 'ਤੇ ਜਿੰਨਾ ਹੋ ਸਕਦਾ ਤਾਂ ਅਸੀਂ ਠੀਕ ਕਰਵਾਵਾਂਗੇ, ਬਾਕੀ ਅਸੀਂ ਜਿਹੜਾ ਬਾਹ ਜ਼ਿਆਦਾ ਹਾਇਰ ਲੈਵਲ 'ਤੇ ਉਹ ਅਸੀਂ ਲਿਖ ਕੇ ਦਿੱਤਾ।
ਕਿੰਨੇ ਕੁ ਦਾ ਬਜਟ ਆ ਵੀ ਜਿਹੜਾ ਲਿਖ ਕੇ ਭੇਜਿਆ ਜਾਂ ਕੋਈ ਵਿਜ਼ਿਟ ਕਰਕੇ ਗਿਆ, ਕਿੰਨੇ ਦਾ ਖਰਚਾ ਜਿਹੜਾ ਇਸ ਤੇ ਆਇਆ?
ਨਹੀਂ, ਇਹ P W D P S C ਵੱਲੋਂ ਹੀ ਹੁੰਦਾ ਹੁੰਦਾ ਸਾਡੇ, ਉਹ ਆਪੇ ਬਜਟ ਦਾ ਹਿਸਾਬ ਲਗਾਉਂਦੇ ਆ ਅਤੇ ਅਸੀਂ ਲਿਖ ਕੇ ਦੇਣਾ ਹੁੰਦਾ।
ਹੂੰ ਹੂੰ।
ਪੀ ਐਸ ਸੀ ਨੂੰ ਅਸੀਂ ਲਿਖ ਕੇ ਦਿੱਤਾ ਚੰਡੀਗੜ੍ਹ।
ਮਤਲਬ ਜਿੰਨ ਜਦੋਂ ਤੱਕ ਬਾਰਿਸ਼ ਆ ਫਿਰ ਮਤਲਬ ਇਸੇ ਤਰ੍ਹਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊ ਮਰੀਜ਼ਾਂ ਨੂੰ।
ਨਹੀਂ, ਇਸ ਤਰ੍ਹਾਂ ਤਾਂ ਲੋਕਲ ਲੈਵਲ 'ਤੇ ਅਸੀਂ ਥੋੜ੍ਹਾ ਮੋਟਾ ਤਾਂ ਕਰਾਂਗੇ।
ਹੂੰ।